ਪਾਣੀ ਦੇ ਤੇਜ਼ ਵਹਾਅ 'ਚ ਡੁੱਬੇ ਸਕੇ ਭੈਣ ਭਰਾ, ਦੋਵਾਂ ਦੀ ਹੋਈ ਮੌਕੇ ਤੇ ਮੌਤ। ਸਾਈਕਲ ਤੇ ਸਵਾਰ ਹੋ ਕੇ ਦਵਾਈ ਲੈਣ ਜਾ ਰਹੇ ਸੀ ਮਿਤਕ। ਫਗਵਾੜਾ ਦੇ ਪਿੰਡ ਦੁੱਗਲ ਨੇੜੇ ਪਾਣੀ ਨਾਲ ਭਰੀ ਵੇਈ ਨਦੀ ਦੇ ਵਿੱਚ ਤੇਜ਼ ਵਹਾਅ ਦੇ ਵਿੱਚ ਸਕੇ ਭੈਣ ਭਰਾ ਦੀ ਡੁੱਬਣ ਕਾਰਨ ਮੌਤ ਹੋ ਗਈ ਹੈ ਤੇ ਇਹ ਦੁਖਦਾਈ ਘਟਨਾ ਸਾਹਮਣੇ ਆਈ ਹੈ। ਮ੍ਰਿਤਕਾਂ ਦੀ ਪਹਿਚਾਣ ਸੰਦੀਪ ਕੁਮਾਰ ਉਰਫ ਦੀਪੂ ਅਤੇ ਪ੍ਰੀਤੀ ਵਾਸੀ ਪਿੰਡ ਉੱਚਾ ਵਜੋਂ ਹੋਈ ਹੈ। ਮੌਕੇ ਤੇ ਮੌਜੂਦ ਫਗਵਾੜਾ ਦੇ ਵਿਧਾਇਕ ਬਲਜਿੰਦਰ ਸਿੰਘ ਧਾਲੀਵਾਲ ਨੇ ਦੱਸਿਆ ਹੈ ਕਿ ਮ੍ਰਿਤਕ ਭੈਣ ਭਰਾ ਸਾਈਕਲ ਤੇ ਸਵਾਰ ਹੋ ਕੇ ਦਵਾਈ ਲੈਣ ਲਈ ਪਿੰਡ ਰਾਣੀਪੁਰ ਜਾ ਰਹੇ ਸਨ। ਇਸੇ ਦੌਰਾਨ ਪਿੰਡ ਦੁੱਗਾ ਤੇ ਪਿੰਡ ਜਗਪਾਲਪੁਰ ਦੇ ਵਿੱਚ ਵਗਦੀ ਪਾਣੀ ਦੀ ਵੇਈ ਦੇ ਪੁਲ ਨੂੰ ਪਾਰ ਕਰਦੇ ਸਮੇਂ ਉਹਨਾਂ ਦਾ ਸਾਈਕਲ ਪੁਲ ਤੇ ਆਏ ਹੋਏ ਪਾਣੀ 'ਚ ਫਸ ਗਿਆ ਅਤੇ ਦੋਵਾਂ ਦੀ ਮੌਕੇ ਤੇ ਹੀ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਫਸਣ ਤੋਂ ਬਾਅਦ ਮੌਤ ਹੋ ਗਈ ਹੈ। ਇਸ ਮੌਕੇ ਤੇ ਵਿਧਾਇਕ ਧਾਲੀਵਾਲ ਨੇ ਦੱਸਿਆ ਕਿ ਮ੍ਰਿਤਕ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧਿਤ ਸਨ। ਉਹਨਾਂ ਪੰਜਾਬ ਸਰਕਾਰ, ਜ਼ਿਲ੍ਹਾ ਕਪੂਰਥਲਾ ਤੇ ਫਗਵਾੜਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਮ੍ਰਿਤਕਾਂ ਦੇ ਪਰਿਵਾਰ ਦੀ ਸੰਭਵ ਮਦਦ ਕੀਤੀ ਜਾਵੇ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਦੋ ਸਕੇ ਭੈਣ ਭਰਾ ਡੁੱਬ ਜਾਂਦੇ ਨੇ ਤੇ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਸਾਈਕਲ ਤੇ ਸਵਾਰ ਹੋ ਕੇ ਦੋਵੇਂ ਭੈਣ ਭਰਾ ਦਵਾਈ ਲੈਣ ਲਈ ਜਾ ਰਹੇ ਸੀ। ਅਚਾਨਕ ਜਿਹੜੇ ਨੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਫਸ ਜਾਂਦੇ ਨੇ, ਜਿਸ ਦੇ ਕਾਰਨ ਡੁੱਬਣ ਕਾਰਨ ਉਹਨਾਂ ਦੀ ਮੌਤ ਹੋ ਗਈ ਹੈ।
ਮੌਤ ਹੋਈ ਇਹਦੇ ਬਾਰੇ ਜਾਣਕਾਰੀ ਕੀ ਹੋਇਆ? ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਕਿ ਪਿਛਲੇ ਕਾਫੀ ਸਮੇਂ ਤੋਂ ਸਾਰੀ ਦੁਨੀਆ ਵਿੱਚ ਬਹੁਤ ਮਾੜਾ ਸਮਾਂ ਚੱਲ ਰਿਹਾ। ਪੰਜਾਬ ਵਿੱਚ ਵੀ ਪਿੱਛੇ ਕਈ ਦਿਨਾਂ ਤੋਂ ਜਿਹੜਾ ਹੈਗਾ ਭਾਰੀ ਵਰਖਾ ਕਾਰਨ ਜਿਹੜਾ ਕਾਫੀ ਦਰਿਆਵਾਂ ਦੇ ਵਿੱਚ ਜਿੱਥੇ ਹੜ੍ਹ ਵੀ ਆਇਆ, ਉਹਦੇ ਨਾਲ ਹੀ ਕਾਫੀ ਮੌਤਾਂ ਹੋਈਆਂ ਹੈਗੀਆਂ। ਸਾਡੇ ਫਗਵਾੜੇ ਵਿੱਚ ਅਜੇ ਤੱਕ ਇਹ ਸੀਗਾ ਵੀ ਕਿਸੇ ਦੀ ਵੀ ਕੋਈ ਕਿਸੇ ਕਾਰਨ ਤੋਂ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਸੀਗਾ। ਪਰ ਅੱਜ ਬੜੀ ਮੰਦਭਾਗੀ ਘਟਨਾ ਹੈਗੀ ਕਿ ਵੇਈ ਵਿੱਚ ਜਦੋਂ ਦੁੱਗਾ ਤੇ ਜਗਪਾਲਪੁਰ ਪਿੰਡ ਦੇ ਵਿਚਕਾਰ ਵੇਈ ਲੰਘਦੀ ਹੈਗੀ ਹੈ, ਉੱਥੇ ਉੱਚਾ ਪਿੰਡ ਦੇ ਦੋ ਬੱਚੇ ਸੀਗੇ ਜਿਹੜੇ ਕਿ ਭੈਣ ਭਰਾ ਸੀਗੇ, ਉਹ ਉਹਨਾਂ ਦੀ ਜਿਹੜੀ ਵੇਈ ਵਿੱਚ ਰਿੜ੍ਹਨ ਕਰਕੇ ਉਹਨਾਂ ਦੀ ਜਿਹੜੀ ਮੌਤ ਹੋ ਗਈ ਹੈਗੀ ਹੈ। ਜਿਹੜੀ ਕਿਉਂਕਿ ਉਸ ਤੋਂ ਅੱਧਾ ਘੰਟਾ ਪਹਿਲਾਂ ਹੀ ਮੈਂ ਉੱਥੇ ਸੀਗਾ, ਉਸ ਵੇਈ ਦੇ ਕੋਲ ਸੀਗੇ।
ਤੋਂ ਉਦੋਂ ਲੋਕਾਂ ਦੀ ਮੰਗ ਸੀਗੀ ਕਿ ਇਹਨੂੰ ਥੋੜਾ ਪੁਲ ਨੂੰ ਉੱਚਾ ਕੀਤਾ ਜਾਵੇ, ਕਿ ਪਾਣੀ ਬਹੁਤ ਹੁੰਦੀ ਹੈ। ਉਸ ਤੋਂ ਪਹਿਲੇ ਜਿਹੜਾ ਮੈਂ ਐਸਡੀਓ ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਕਿਹਾ ਸੀ ਵੀ ਯਾਰ ਇਹਦਾ ਮੌਕਾ ਦੇਖ ਲਓ, ਮੌਕਾ ਦੇਖ ਕੇ ਤਾਂ ਇਹਨੂੰ ਜੋ ਵੀ ਗਵਰਨਮੈਂਟ ਨੂੰ ਪ੍ਰਪੋਜ਼ਲ ਬਣਾ ਕੇ ਭੇਜੋ ਤਾਂ ਜੋ ਉਹਨੂੰ ਉੱਚਾ ਕੀਤਾ ਜਾ ਸਕੇ। ਔਰ ਬਹੁਤ ਹੀ ਕਿਉਂਕਿ ਬਹੁਤ ਹੀ ਮਾੜੇ ਪਰਿਵਾਰ ਦੇ ਭਾਗ ਹੈਗੇ ਕਿ ਇਸ ਘਟਨਾ ਦੇ ਵਿੱਚ ਉਹਨਾਂ ਦੋ ਬੱਚੇ ਜਿਹੜੇ ਹੈਗੇ ਆ, ਯੰਗ ਬੱਚੇ ਸੀਗੇ, ਉਹ ਚਲੇ ਗਏ ਨੇ। ਮੈਂ ਆਪਣੇ ਵੱਲੋਂ, ਪੂਰੇ ਫਗਵਾੜਾ ਵਾਸੀਆਂ ਵੱਲੋਂ ਦੁੱਖ ਤੇ ਪ੍ਰਗਟਾਵਾ ਕਰਦਾ ਤੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ।
ਸਰ, ਇਹ ਰਹਿਣ ਵਾਲੇ ਕਿਹੜੀ ਜਗ੍ਹਾ ਦੇ ਸਾਹਮਣੇ ਆ?
ਇਹ ਉੱਚਾ ਪਿੰਡ, ਉੱਚਾ ਪਿੰਡ ਹੈ।
ਅੱਛਾ ਜੀ।
ਅੱਜ ਥਾਣਾ ਰਾਵਲਪਿੰਡੀ ਦੇ ਵਿੱਚ ਕਰੀਬ 12:30 ਦਿਨ ਦੇ ਇੱਕ ਮੰਦਭਾਗੀ ਜਿਹੜੀ ਘਟਨਾ ਵਾਪਰੀ ਸੀ। ਇੱਕ ਭੈਣ ਭਰਾ ਜਿਹੜੇ ਆ, ਉਹ ਦੋਨੇ ਸਾਈਕਲ ਦੇ ਉੱਤੇ ਪਿੰਡ ਰਾਣੀਪੁਰ ਨੂੰ ਜਾ ਰਹੇ ਸੀ ਤੇ ਇੱਕ ਧੁੱਗਾ ਪਿੰਡ ਦੇ ਲਾਗੇ ਇੱਕ ਬੇਈ ਆ, ਉਹ ਬੇਈ ਦੇ ਲਾਗੇ ਜਾ ਕੇ ਇਹਨਾਂ ਦਾ ਜਿਹੜਾ ਸਾਈਕਲ ਹੈ ਇਨਬੈਲੈਂਸ ਹੋ ਗਿਆ। ਇਨਬੈਲੈਂਸ ਹੋਣ ਤੋਂ ਬਾਅਦ ਜਿਹੜਾ ਆ ਉਹ ਬੇਈ ਦੇ ਜਿਹੜਾ ਪਾਣੀ ਦੇ ਵਿੱਚ ਇਹ ਡਿੱਗ ਗਏ। ਉਹ ਪਾਣੀ ਦੇ ਵਿੱਚ ਡਿੱਗਣ ਕਾਰਨ ਜਿਹੜਾ ਹੈ ਇਹ ਜਿਹੜੀ ਉਹਨਾਂ ਦੀ ਡਰੋਨਿੰਗ ਕਾਰਨ ਜਿਹੜੀ ਆ ਉਹਨਾਂ ਦੀ ਡੈਥ ਹੋ ਗਈ। ਤੇ ਬਾਕੀ ਇਹਦੇ ਵਿੱਚ ਇਹ ਹੈਗਾ ਕਿ ਆਲਰੇਡੀ ਇਸ ਬੇਈ ਦੇ ਵਿੱਚ ਕਾਫੀ ਪਾਣੀ ਜਿਹੜਾ ਆ ਉਹ ਵਗਦਾ ਰਹਿੰਦਾ ਆਮ ਦਿਨਾਂ ਦੇ ਵਿੱਚ ਵੀ, ਤੇ ਇਹ ਜਿਹੜੀ ਆ ਇਸ ਕਾਰਨ ਜਿਹੜੀ ਆ ਪਾਣੀ ਦੇ ਵਿੱਚ ਡੁੱਬਣ ਕਾਰਨ ਜਿਹੜੀ ਆ ਇਹ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ। ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਕਿ ਕੋਈ ਉਹ ਹੜ੍ਹ ਦੇ ਪਾਣੀ ਨਾਲ ਰੁੜ ਗਿਆ ਜਾਂ ਕੁਛ ਇੱਦਾਂ ਦੀ ਨਹੀਂ ਗੱਲ ਹੈਗੀ। ਹਾਂ, ਪਾਣੀ ਤੇ ਜਿਹੜਾ ਆ ਉਹ ਆਲਰੇਡੀ ਜਿਹੜੇ ਨਾਲੇ ਆ ਜਾਂ ਬਰਸਾਤੀ ਨਾਲੇ ਆ ਉਹਨਾਂ ਵਿੱਚ ਹੈ। ਉਹ ਬਰਸਾਤੀ ਨਾਲਿਆਂ ਦੇ ਵਿੱਚ ਜਿਹੜਾ ਆ ਇਹ ਜਾ ਰਹੇ ਸੀ ਤੇ ਉਹ ਇਨਬੈਲੈਂਸ ਹੋਣ ਕਾਰਨ ਡੂੰਘੇ ਨਾਲੇ ਦੇ ਵਿੱਚ ਡਿੱਗਣ ਕਾਰਨ ਇਹ ਜਿਹੜੀ ਘਟਨਾ ਵਾਪਰੀ ਹੈ। ਇਹਦੇ ਵਿੱਚ ਆਪਾਂ ਜਿਹੜੀ ਕਾਰਵਾਈ 174 ਤਹਿਤ ਜਿਹੜੀ ਆ ਉਹ ਕਰ ਲਈ ਆ ਤੇ ਬਾਕੀ ਬਾਡੀ ਉਸੇ ਵੇਲੇ ਰਿਕਵਰ ਕਰ ਲਈ ਅਸੀਂ।
ਚੜ੍ਹਦੀ ਕਲਾ ਟਾਈਮ ਟੀਵੀ ਦੇ ਲਈ ਨਵਾਂ ਸ਼ਹਿਰ ਤੋਂ ਸੁਖਦੇਵ ਸਿੰਘ ਦੀ ਵਿਸ਼ੇਸ਼ ਰਿਪੋਰਟ। ਪਾਣੀ ਦੇ ਤੇਜ਼ ਵਹਾਅ 'ਚ ਡੁੱਬੇ ਸਕੇ ਭੈਣ ਭਰਾ, ਦੋਵਾਂ ਦੀ ਹੋਈ ਮੌਕੇ ਤੇ ਮੌਤ। ਸਾਈਕਲ ਤੇ ਸਵਾਰ ਹੋ ਕੇ ਦਵਾਈ ਲੈਣ ਜਾ ਰਹੇ ਸੀ ਮ੍ਰਿਤਕ। ਫਗਵਾੜਾ ਦੇ ਪਿੰਡ ਦੁੱਗਣ ਨੇੜੇ ਪਾਣੀ ਨਾਲ ਭਰੀ ਵੇਈ ਨਦੀ ਦੇ ਵਿੱਚ ਤੇਜ਼ ਵਹਾਅ ਦੇ ਵਿੱਚ ਸਕੇ ਭੈਣ ਭਰਾ ਦੀ ਡੁੱਬਣ ਕਾਰਨ ਮੌਤ ਹੋ ਗਈ ਹੈ ਤੇ ਇਹ ਦੁਖਦਾਈ ਘਟਨਾ ਸਾਹਮਣੇ ਆਈ ਹੈ। ਮ੍ਰਿਤਕਾਂ ਦੀ ਪਹਿਚਾਣ ਸੰਦੀਪ ਕੁਮਾਰ ਉਰਫ ਦੀਪੂ ਅਤੇ ਪ੍ਰੀਤੀ ਵਾਸੀ ਪਿੰਡ ਉੱਚਾ ਵਜੋਂ ਹੋਈ ਹੈ। ਮੌਕੇ ਤੇ ਮੌਜੂਦ ਫਗਵਾੜਾ ਦੇ ਵਿਧਾਇਕ ਬਲਜਿੰਦਰ ਸਿੰਘ ਧਾਲੀਵਾਲ ਨੇ ਦੱਸਿਆ ਹੈ ਕਿ ਮ੍ਰਿਤਕ ਭੈਣ ਭਰਾ ਸਾਈਕਲ ਤੇ ਸਵਾਰ ਹੋ ਕੇ ਦਵਾਈ ਲੈਣ ਲਈ ਪਿੰਡ ਰਾਣੀਪੁਰ ਜਾ ਰਹੇ ਸਨ।
ਇਸੇ ਦੌਰਾਨ ਪਿੰਡ ਦੁੱਗਾ ਤੇ ਪਿੰਡ ਜਗਪਾਲਪੁਰ ਦੇ ਵਿੱਚ ਵਗਦੀ ਪਾਣੀ ਦੀ ਵੇਈ ਦੇ ਪੁਲ ਨੂੰ ਪਾਰ ਕਰਦੇ ਸਮੇਂ ਉਹਨਾਂ ਦਾ ਸਾਈਕਲ ਪੁਲ ਤੇ ਆਏ ਹੋਏ ਪਾਣੀ 'ਚ ਫਸ ਗਿਆ ਅਤੇ ਦੋਵਾਂ ਦੀ ਮੌਕੇ ਤੇ ਹੀ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਫਸਣ ਤੋਂ ਬਾਅਦ ਮੌਤ ਹੋ ਗਈ ਹੈ। ਇਸ ਮੌਕੇ ਤੇ ਵਿਧਾਇਕ ਧਾਲੀਵਾਲ ਨੇ ਦੱਸਿਆ ਕਿ ਮ੍ਰਿਤਕ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧਿਤ ਸਨ। ਉਹਨਾਂ ਪੰਜਾਬ ਸਰਕਾਰ, ਜ਼ਿਲ੍ਹਾ ਕਪੂਰਥਲਾ ਤੇ ਫਗਵਾੜਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਮ੍ਰਿਤਕਾਂ ਦੇ ਪਰਿਵਾਰ ਦੀ ਸੰਭਵ ਮਦਦ ਕੀਤੀ ਜਾਵੇ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਦੋ ਸਕੇ ਭੈਣ ਭਰਾ ਡੁੱਬ ਜਾਂਦੇ ਨੇ ਤੇ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਸਾਈਕਲ ਤੇ ਸਵਾਰ ਹੋ ਕੇ ਦੋਵੇਂ ਭੈਣ ਭਰਾ ਦਵਾਈ ਲੈਣ ਲਈ ਜਾ ਰਹੇ ਸੀ। ਅਚਾਨਕ ਜਿਹੜੇ ਨੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਫਸ ਜਾਂਦੇ ਨੇ, ਜਿਸ ਦੇ ਕਾਰਨ ਡੁੱਬਣ ਕਾਰਨ ਉਹਨਾਂ ਦੀ ਮੌਤ ਹੋ ਗਈ ਹੈ।
ਮੌਤ ਹੋਈ ਇਹਦੇ ਬਾਰੇ ਜਾਣਕਾਰੀ ਕੀ ਹੋਇਆ?
ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਕਿ ਪਿਛਲੇ ਕਾਫੀ ਸਮੇਂ ਤੋਂ ਸਾਰੀ ਦੁਨੀਆ ਵਿੱਚ ਬਹੁਤ ਮਾੜਾ ਸਮਾਂ ਚੱਲ ਰਿਹਾ।
ਦਵਾਈ ਲੈਣ ਜਾਂਦੇ ਸੀਗੇ ਰਾਣੀਪੁਰ।
ਪੰਜਾਬ ਵਿੱਚ ਵੀ ਪਿੱਛੇ ਕਈ ਦਿਨਾਂ ਤੋਂ ਜਿਹੜਾ ਹੈਗਾ ਭਾਰੀ ਵਰਖਾ ਕਾਰਨ ਜਿਹੜਾ ਕਾਫੀ ਦਰਿਆਵਾਂ ਦੇ ਵਿੱਚ ਜਿੱਥੇ ਹੜ੍ਹ ਵੀ ਆਇਆ, ਉਹਦੇ ਨਾਲ ਹੀ ਕਾਫੀ ਮੌਤਾਂ ਹੋਈਆਂ ਹੈਗੀਆਂ। ਸਾਡੇ ਫਗਵਾੜੇ ਵਿੱਚ ਹਜੇ ਤੱਕ ਇਹ ਸੀਗਾ ਵੀ ਕਿਸੇ ਦੀ ਵੀ ਕੋਈ ਕਿਸੇ ਕਾਰਨ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਸੀਗਾ। ਪਰ ਅੱਜ ਬੜੀ ਮੰਦਭਾਗੀ ਘਟਨਾ ਹੈਗੀ ਕਿ ਵੇਈਂ ਵਿੱਚ ਜਦੋਂ ਦੁੱਗਾ ਤੇ ਜਗਪਾਲਪੁਰ ਪਿੰਡ ਦੇ ਵਿਚਕਾਰ ਵੇਈਂ ਲੰਘਦੀ ਹੈਗੀ ਹੈ, ਉੱਥੇ ਉੱਚਾ ਪਿੰਡ ਦੇ ਦੋ ਬੱਚੇ ਸੀਗੇ, ਜਿਹੜੇ ਕਿ ਭੈਣ ਭਰਾ ਸੀਗੇ, ਉਹ ਉਹਨਾਂ ਦੀ ਜਿਹੜੀ ਵੇਈਂ ਵਿੱਚ ਰਿੜ੍ਹਨ ਕਰਕੇ ਉਹਨਾਂ ਦੀ ਮੌਤ ਹੋ ਗਈ ਹੈਗੀ ਹੈ। ਬੜੀ ਕਿਉਂਕਿ ਉਸ ਤੋਂ ਅੱਧਾ ਘੰਟਾ ਪਹਿਲਾਂ ਹੀ ਮੈਂ ਉੱਥੇ ਸੀਗਾ, ਉਸ ਵੇਈਂ ਦੇ ਕੋਲ ਸੀਗੇ। ਤੋਂ ਉਦੋਂ ਲੋਕਾਂ ਦੀ ਮੰਗ ਸੀਗੀ ਕਿ ਇਹਨੂੰ ਥੋੜਾ ਪੁਲ ਨੂੰ ਉੱਚਾ ਕੀਤਾ ਜਾਵੇ, ਉੱਥੇ ਪਾਣੀ ਦੀ ਬਹੁਤ ਹੁੰਦੀ ਹੈ। ਉਸ ਤੋਂ ਪਹਿਲੇ ਹੀ ਜਿਹੜਾ ਮੈਂ ਐਸਡੀਓ ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਕਿਹਾ ਸੀ ਵੀ ਯਾਰ ਇਹਦਾ ਮੌਕਾ ਦੇਖ ਲਓ, ਮੌਕਾ ਦੇਖ ਕੇ ਤਾਂ ਇਹਨੂੰ ਜੋ ਵੀ ਗਵਰਨਮੈਂਟ ਨੂੰ ਪ੍ਰਪੋਜ਼ਲ ਬਣਾ ਕੇ ਭੇਜੋ ਤਾਂ ਜੋ ਉਹਨੂੰ ਉੱਚਾ ਕੀਤਾ ਜਾ ਸਕੇ। ਔਰ ਬਹੁਤ ਹੀ ਕਿਉਂਕਿ ਬਹੁਤ ਹੀ ਮਾੜੇ ਪਰਿਵਾਰ ਦੇ ਭਾਗ ਹੈਗੇ ਕਿ ਇਸ ਘਟਨਾ ਦੇ ਵਿੱਚ ਉਹਨਾਂ ਦੋ ਬੱਚੇ ਜਿਹੜੇ ਹੈਗੇ ਆ, ਯੰਗ ਬੱਚੇ ਸੀਗੇ, ਉਹ ਚਲੇ ਗਏ ਨੇ। ਮੈਂ ਆਪਣੇ ਵੱਲੋਂ, ਆਪਣੇ ਫਗਵਾੜਾ ਵਾਸੀਆਂ ਵੱਲੋਂ ਜਿੱਥੇ ਜਿਸ ਤਰ੍ਹਾਂ ਪ੍ਰੋਗਰਾਮ ਅਦਾ ਕਰਦਾ, ਉੱਥੇ ਹੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਾਂਗਾ।
ਸਰ, ਇਹ ਰਹਿਣ ਵਾਲੇ ਕਿਹੜੀ ਜਗ੍ਹਾ ਦੇ ਸਾਹਮਣੇ ਆ?
ਇਹ ਉੱਚਾ ਪਿੰਡ। ਉੱਚਾ ਪਿੰਡ ਹੈ।
ਅੱਛਾ ਜੀ।
ਅੱਜ ਥਾਣਾ ਰਾਵਲਪਿੰਡੀ ਦੇ ਵਿੱਚ ਕਰੀਬ 12:30 ਦਿਨ ਦੇ ਇੱਕ ਮੰਦਭਾਗੀ ਜਿਹੜੀ ਘਟਨਾ ਵਾਪਰੀ ਸੀ। ਇੱਕ ਭੈਣ ਭਰਾ ਜਿਹੜੇ ਆ, ਉਹ ਦੋਨੇ ਸਾਈਕਲ ਦੇ ਉੱਤੇ ਪਿੰਡ ਰਾਣੀਪੁਰ ਨੂੰ ਜਾ ਰਹੇ ਸੀ।
ਤੇ ਇੱਕ ਧੁੱਗਾ ਪਿੰਡ ਦੇ ਲਾਗੇ ਇੱਕ ਬੇਈ ਆ, ਉਹ ਬੇਈ ਦੇ ਲਾਗੇ ਜਾ ਕੇ ਇਹਨਾਂ ਦਾ ਜਿਹੜਾ ਸਾਈਕਲ ਹੈ ਇਨਬੈਲੈਂਸ ਹੋ ਗਿਆ। ਇਨਬੈਲੈਂਸ ਹੋਣ ਤੋਂ ਬਾਅਦ ਜਿਹੜਾ ਆ ਉਹ ਬੇਈ ਦੇ ਜਿਹੜਾ ਪਾਣੀ ਦੇ ਵਿੱਚ ਇਹ ਡਿੱਗ ਗਏ। ਉਹ ਪਾਣੀ ਦੇ ਵਿੱਚ ਡਿੱਗਣ ਕਾਰਨ ਜਿਹੜਾ ਹੈ ਇਹ ਜਿਹੜੀ ਉਹਨਾਂ ਦੀ ਡਰੋਨਿੰਗ ਕਾਰਨ ਜਿਹੜੀ ਆ ਉਹਨਾਂ ਦੀ ਡੈਥ ਹੋ ਗਈ। ਤੇ ਬਾਕੀ ਇਹਦੇ ਵਿੱਚ ਇਹ ਹੈਗਾ ਕਿ ਆਲਰੇਡੀ ਇਸ ਬੇਈ ਦੇ ਵਿੱਚ ਕਾਫੀ ਪਾਣੀ ਜਿਹੜਾ ਆ ਉਹ ਵਗਦਾ ਰਹਿੰਦਾ ਆਮ ਦਿਨਾਂ ਦੇ ਵਿੱਚ ਵੀ, ਤੇ ਇਹ ਜਿਹੜੀ ਆ ਇਸ ਕਾਰਨ ਜਿਹੜੀ ਆ ਪਾਣੀ ਦੇ ਵਿੱਚ ਡੁੱਬਣ ਕਾਰਨ ਜਿਹੜੀ ਆ ਇਹ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ। ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਕਿ ਕੋਈ ਉਹ ਹੜ੍ਹ ਦੇ ਪਾਣੀ ਨਾਲ ਰੁੜ ਗਿਆ ਜਾਂ ਕੁਛ ਇੱਦਾਂ ਦੀ ਨਹੀਂ ਗੱਲ ਹੈਗੀ। ਹਾਂ, ਪਾਣੀ ਤੇ ਜਿਹੜਾ ਆ ਉਹ ਆਲਰੇਡੀ ਜਿਹੜੇ ਨਾਲੇ ਆ ਜਾਂ ਬਰਸਾਤੀ ਨਾਲੇ ਆ ਉਹਨਾਂ ਵਿੱਚ ਹੈ। ਉਹ ਬਰਸਾਤੀ ਨਾਲਿਆਂ ਦੇ ਵਿੱਚ ਜਿਹੜਾ ਆ ਇਹ ਜਾ ਰਹੇ ਸੀ ਤੇ ਉਹ ਇਨਬੈਲੈਂਸ ਹੋਣ ਕਾਰਨ ਡੂੰਘੇ ਨਾਲੇ ਦੇ ਵਿੱਚ ਡਿੱਗਣ ਕਾਰਨ ਇਹ ਜਿਹੜੀ ਘਟਨਾ ਵਾਪਰੀ ਹੈ। ਇਹਦੇ ਵਿੱਚ ਆਪਾਂ ਜਿਹੜੀ ਕਾਰਵਾਈ 174 ਤਹਿਤ ਜਿਹੜੀ ਆ ਉਹ ਕਰ ਲਈ ਆ ਤੇ ਬਾਕੀ ਬਾਡੀ ਉਸ ਵੇਲੇ ਰਿਕਵਰ ਕਰ ਲਈ ਅਸੀਂ।
ਚੜ੍ਹਦੀ ਕਲਾ ਟਾਈਮ ਟੀਵੀ ਦੇ ਲਈ ਨਵਾਂ ਸ਼ਹਿਰ ਤੋਂ ਸੁਖਦੇਵ ਸਿੰਘ ਦੀ ਵਿਸ਼ੇਸ਼ ਰਿਪੋਰਟ।